ਕੋਈ ਕੱਚਿਆਂ ਤੇ ਇਤਬਾਰ ਨਹੀਂ ਕਰਦਾ, ਪਰ ਮੈਂ ਕੀਤਾ ਏ। ਕੋਈ ਕੱਚਿਆਂ ਤੇ ਇਤਬਾਰ ਨਹੀਂ ਕਰਦਾ, ਪਰ ਮੈਂ ਕੀਤਾ ਏ। ਜਿੱਥੇ ਨਾ ਮਿਲਣ ਦੀ ਉਮੀਦ ਹੋਵੇ, ਜਿੱਥੇ ਨਾ ਮਿਲਣ ਦੀ ਉਮੀਦ ਹੋਵੇ, ਉੱਥੇ ਕੋਈ ਪਿਆਰ ਨਹੀਂ ਕਰਦਾ, ਉੱਥੇ ਕੋਈ ਪਿਆਰ ਨਹੀਂ ਕਰਦਾ, ਪਰ ਮੈਂ ਕੀਤਾ ਏ। ਕੋਈ ਸੱਚ ਹੋ ਕੇ, ਕੋਈ ਸੱਚਾ ਹੋ ਕੇ ਸੱਚ ਦਾ ਇਜ਼ਹਾਰ ਨਹੀਂ ਕਰਦਾ, ਕੋਈ ਸੱਚਾ ਹੋ ਕੇ ਸੱਚ ਦਾ ਇਜ਼ਹਾਰ ਨਹੀਂ ਕਰਦਾ, ਪਰ ਮੈਂ ਕੀਤਾ ਏ। ਸਬਰਾਂ ਦੀ ਘੁੱਟ ਨੂੰ ਉਹਦੀ ਯਾਦਾਂ ਨਾਲ ਪੀਤਾ ਹੈ। ਸਬਰਾਂ ਦੀ ਘੁੱਟ ਨੂੰ ਉਹਦੀ ਯਾਦਾਂ ਨਾਲ ਪੀਤਾ ਹੈ। ਕੋਈ ਕੱਚੇ ਤੇ ਇਤਬਾਰ ਨਹੀਂ ਕਰਦਾ, ਕੋਈ ਕੱਚੇ ਤੇ ਇਤਬਾਰ ਨਹੀਂ ਕਰਦਾ, ਪਰ ਮੈਂ ਕੀਤਾ ਏ, ਪਰ ਮੈਂ ਕੀਤਾ ਏ।